ਜੀ ਬਾਈ ਹੋਰਾਂ ਕੋਲੇ ਤੇ ਲੈਂਦੇ ਆ ਬੱਕਰੀਆਂ ਬਾਰੇ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਮ ਹੈ ਵੀਰੇ ਆਪਣਾ?
ਸਤਿ ਸ਼੍ਰੀ ਅਕਾਲ ਬਾਈ। ਆਪਣਾ ਇਰਫਾਨ ਹੈ ਬਾਈ।
ਇਰਫਾਨ।
ਹਾਂ ਜੀ।
ਕਿਹੜਾ ਪਿੰਡ ਹੈ?
ਹੱਥ ਨਾ ਜੀ ਮੇਰੇ ਕੋਲ ਕੋਲ।
ਅੱਛਾ ਅੱਛਾ। ਤੇ ਅੱਜ ਬਾਈ ਕੀ ਲੈ ਕੇ ਆਏ ਹੋ?
ਅੱਜ ਬੱਚਿਆਂ ਵਾਲੀ ਬੱਕਰੀਆਂ ਲੈ ਕੇ ਆਏ, ਦੁੱਧ ਵਾਲੇ ਬੱਚਿਆਂ ਵਾਲੇ।
ਬੱਚਿਆਂ ਵਾਲੀਆਂ ਬੱਕਰੀਆਂ, ਦੁੱਧ ਵਾਲੀਆਂ।
ਹਾਂ ਜੀ।
ਵਾਹ ਜੀ ਵਾਹ, ਬੱਕਰੀਆਂ ਦੁੱਧ ਦਾ ਕਹਿੰਦੇ ਕਮਾਲ ਦਾ ਹੁੰਦਾ, ਕਹਿੰਦੇ ਬਹੁਤ ਰੋਗ ਤੋੜਦਾ ਹੈਗਾ। ਤੇ ਕਿੰਨੇ ਪਸ਼ੂ ਲੈ ਕੇ ਆਏ ਹੋ ਬਾਈ ਅੱਜ?
ਅਸੀਂ ਦਸ ਪੰਦਰਾਂ ਪਸ਼ੂ ਹੈਗੇ ਨੇ ਜੀ।
ਅੱਜ ਆਪਣੇ ਟੋਟਲ ਤੇ ਸਾਰੀ ਸੂਏ ਵੇ ਆ?
ਹਾਂ ਜੀ ਹਾਂ। ਸਾਰੇ ਸੂਏ ਹੋਏ ਨੇ ਜੀ।
ਠੀਕ ਹੈ। ਤੇ ਪਹਿਲਾਂ ਕਿਹੜੀ ਬੱਕਰੀ ਬਾਰੇ ਜਾਣਕਾਰੀ ਦੇਂਗਾ?
ਪਹਿਲਾਂ ਇਹਦੇ ਬਾਰੇ ਦੇ ਦਾਂਗੇ ਜੀ।
ਅੱਛਾ, ਇਹ ਹੈ ਜੀ ਭੂਰੇ ਤੇ ਕਾਲੇ ਰੰਗ ਦੀ ਡੱਬੀ ਬੱਕਰੀ,
ਇਹ ਦੂਜੇ ਸੂਏ ਬੱਕਰੇ, ਛੇ ਦੰਦ ਬੱਕਰੀ ਹੈ।
ਦੂਜੇ ਸੂਏ ਤੇ ਛੇ ਦੰਦ ਬੱਕਰੀ ਹੈ।
ਇਹਦੇ ਮਗਰ ਬੱਕਰਾ ਹੈਗਾ ਜੀ ਆਹ।
ਇੱਕ ਬੱਕਰਾ ਹੀ ਹੈ?
ਹਾਂ ਜੀ, ਇੱਕ ਬੱਕਰਾ ਹੈਗਾ ਆਹ।
ਠੀਕ ਹੈ।
ਹਾਂ ਜੀ।
ਤੇ ਇਹਦਾ ਕੀ ਰੇਟ ਹੈਗਾ?
ਇਹਦਾ ਹੈਗਾ ਜੀ ਪੱਚੀ ਹਜ਼ਾਰ ਰੁਪਏ ਰੇਟ।
ਪੱਚੀ ਹਜ਼ਾਰ ਰੁਪਿਆ।
ਹਾਂ ਜੀ।
ਕਿੰਨਵੇਂ ਸੂਏ ਹੈ?
ਇਹ ਦੂਜੇ ਸੂਏ ਜੀ।
ਦੂਜੇ ਸੂਏ ਆ। ਤੇ ਦੁੱਧ ਦੱਧ ਕਿੰਨਾ ਕੁ ਆ ਜਾਂਦਾ?
ਇਹ ਦੁੱਧ ਹੈਗਾ ਜੀ ਦੋ ਢਾਈ ਕਿਲੋ ਲੀਟਰ ਹੈ ਜੀ।
ਠੀਕ ਹੈ, ਮਾੜਾ ਜਿਹਾ ਇੱਕ ਦੋ ਧਾਰਾਂ ਹੀ ਮਰਾ ਕੇ ਦਿਖਾ ਦੇਣਾ। ਵਾਹ ਜੀ ਵਾਹ, ਬਹੁਤ ਸੋਹਣੇ ਥਣ ਆ ਵੀਰੇ ਤੇ ਚੰਗੀ ਬੱਕਰੀ ਹੈ। ਕੀ ਰੇਟ ਦੱਸਿਆ ਜਿਹਦਾ?
ਇਹਦਾ ਪੱਚੀ ਹਜ਼ਾਰ ਰੁਪਏ।
ਪੱਚੀ ਹਜ਼ਾਰ ਰੁਪਿਆ, ਦੂਜੇ ਸੂਏ ਤੇ ਇੱਕ ਬੱਕਰਾ ਇਹਦੇ ਮਗਰ।
ਹਾਂ ਜੀ, ਇੱਕ ਬੱਕਰਾ ਹੈ।
ਠੀਕ ਹੈ,
ਹਾਂ ਜੀ। ਇਹਦੇ ਮਗਰ ਪੱਠ ਹੈਗੀ ਜੀ ਇੱਕ।
ਲੈ ਇੱਧਰ ਕੱਢ ਇਹਨੂੰ।
ਕਿਆ ਰਿਹਾ। ਇਹਦੇ ਮਗਰ ਇੱਕ ਪੱਠ ਹੈ ਜੀ ਚਿੱਟੀ, ਗੁਲਾਬੀ ਕੰਨਾਂ ਦੀ ਪੱਠ ਹੈ ਜੀ ਇਹਦੇ ਮਗਰ।
ਗੁਲਾਬੀ ਕੰਨਾਂ ਦੀ ਪੱਠ ਹੈ ਇਹਦੇ ਮਗਰ।
ਹਾਂ ਜੀ।
ਕਿੰਨਵੇਂ ਸੂਏ ਆ ਇਹ?
ਇਹ ਵੀ ਦੂਜੇ ਹੈ ਜੀ।
ਇਹ ਵੀ ਦੂਜੇ ਸੂਏ ਆ।
ਹਾਂ, ਪਹਿਲੇ ਦੂਜੇ ਸੂਏ ਜੀ ਇਹ।
ਠੀਕ ਹੈ।
ਹਾਂ।
ਤੇ ਇਹਦਾ ਕੀ ਰੇਟ ਹੈ?
ਇਹਦਾ ਬੱਤੀ ਹਜ਼ਾਰ ਹੈ ਜੀ।
ਇਹਦਾ ਬੱਤੀ ਹਜ਼ਾਰ ਰੁਪਿਆ।
ਹਾਂ ਜੀ।
ਠੀਕ ਹੈ
ਇਹਦੇ ਮਗਰ ਇੱਕ ਚਿੱਟੀ ਪੱਠ ਹੈ ਜੀ, ਉਹ ਉੱਥੇ ਹੈਗੀ।
ਠੀਕ ਹੈ। ਪਿੱਛੇ ਦੇ ਬੱਚੇ ਸਾਰੇ ਮੇਮਣੇ ਹਨ।
ਹਾਂ ਜੀ ਹਾਂ।
ਚਲੋ ਆਪਾਂ ਮੇਮਣੇ ਬਾਅਦ ਚ ਦਿਖਾ ਦਾਂਗੇ ਸਾਰੇ।
ਲੈ ਚੱਲ ਇਹ।
ਤੇ ਹੋਰ ਆਪਣੇ ਕੋਲੇ ਕਿਹੜੀ ਵਧੀਆ ਬੱਕਰੀ ਆ?
ਇਹ ਦੁੱਧ ਵਾਲੀ ਬੱਕਰੀ ਹੈਗੀ ਜੀ ਆਪਣੇ ਕੋਲ।
ਠੀਕ ਹੈ।
ਚਾਰ ਦੰਦ ਬੱਕਰੀ ਹੈ ਜੀ ਇਹ।
ਇਹ ਚਾਰ ਦੰਦ ਬੱਕਰੀ ਹੈ ਦੁੱਧ ਵਾਲੀ।
ਹਾਂ, ਦੋ ਦੋ ਢਾਈ ਲੀਟਰ ਦੁੱਧ ਇਹਦੇ ਥੱਲੇ ਹੈਗਾ ਜੀ।
ਠੀਕ ਹੈ। ਕਿੰਨਵੇਂ ਸੂਏ ਆ ਇਹ?
ਇਹ ਹੈਗੀ ਜੀ ਦੂਜੇ ਸੂਏ ਵੀ ਹੈ ਜੀ।
ਇਹ ਦੂਜੇ ਸੂਏ ਆ।
ਹਾਂ, ਇਹ ਗੱਭਣ ਬੱਕਰੀ ਹੈਗੀ ਜੀ।
ਠੀਕ ਹੈ।
ਇਹ ਇਹਦੇ ਬੱਕਰ ਬੱਚਾ ਨਹੀਂ ਹੈਗਾ, ਦੁੱਧ ਵਾਲੀ ਹੈ ਜੀ ਇਹ।
ਇਹਦੇ ਮਗਰ ਬੱਚਾ? ਅੱਛਾ, ਕੱਲੇ ਦੁੱਧ ਵਾਲੀ ਹੈ।
ਹਾਂ ਜੀ ਹਾਂ।
ਠੀਕ ਹੈ।
ਇਹ ਤਾਂ ਚਾਰ ਮਹੀਨਿਆਂ ਦੀ ਗੱਭਣ ਹੈਗੀ ਜੀ।
ਅੱਛਾ, ਇਹ ਚਾਰ ਮਹੀਨੇ ਦਾ ਗੱਭਣ ਹੈ।
ਹਾਂ, ਇਹ ਚਾਰ ਮਹੀਨੇ ਦੀ ਗੱਭਣ।
ਤੇ ਇਹਦਾ ਦੁੱਧ ਵਾਲੀ ਦਾ ਕੀ ਰੇਟ ਹੈ?
ਇਹਦਾ ਜੀ, ਇਹਦਾ ਬਾਈ ਹਜ਼ਾਰ ਰੁਪਇਆ ਜੀ।
ਨਾ ਦੂਜੀ ਦਾ? ਹਾਂ, ਬਾਈ ਹਜ਼ਾਰ ਰੁਪਈਆ।
ਹਾਂ ਜੀ।
ਤੇਰੀ ਇਹ ਗੱਭਣ ਹੈਗੀ?
ਇਹਦਾ ਵੀ ਬਾਈ ਹੈ ਜੀ।
ਅੱਛਾ, ਇਹਦਾ ਬਾਈ ਹੈ।
ਹਾਂ, ਇਹਦੇ ਮਗਰ ਦੋ ਬੱਚੇ ਨੇ ਜੀ।
ਠੀਕ ਹੈ।
ਹਾਂ
ਇਹ ਦੋ ਬੱਚੇ ਵਾਲੀ ਇਹਨੂੰ ਲਿਆ ਬੰਨੀ ਤਾਂ ਨਹੀਂ, ਚੱਲ ਕੋਈ ਗੱਲ ਨਹੀਂ, ਬੰਨੀ ਰਹਿਣ ਦੇ।
ਹਾਂ, ਇਹ ਇਹਦੇ ਮਗਰ ਦੋ ਬੱਚੇ ਬੱਕਰੇ ਨੇ ਜੀ ਇਹਦੇ ਮਗਰ।
ਇਹਦੇ ਮਗਰ ਦੋ ਬੱਚੇ ਆ, ਬੱਕਰੇ ਆ।
ਹਾਂ ਜੀ।
ਇਹ ਕਿੰਨਵੇਂ ਸੂਏ ਆ?
ਇਹ ਵੀ ਪਹਿਲੇ ਦੂਜੇ ਹੈ ਜੀ।
ਇਹ ਵੀ ਪਹਿਲੇ ਦੂਜੇ ਆ।
ਇਹ ਪਹਿਲੇ ਹੈਗੀ ਜੀ।
ਠੀਕ ਹੈ। ਇਹ ਥੱਲੇ ਦੁੱਧ ਕਿੰਨਾ ਹੈ?
ਇਹ ਥੱਲੇ ਦੋ ਢਾਈ ਇਹਦੇ ਹੈਗਾ, ਦੋ ਕੁ ਲੀਟਰ ਹੈਗਾ ਜੀ ਇੱਥੇ।
ਠੀਕ ਹੈ। ਤੇ ਇਹਦਾ ਰੇਟ ਕੀ ਹੈਗਾ?
ਹਾਂ, ਇਹਦਾ ਰੇਟ ਵੀ ਪੱਚੀ ਹੈ ਜੀ।
ਠੀਕ ਹੈ।
ਹਾਂ ਜੀ।
ਦੋ ਮੇਮਣੇ ਇਹਦੇ ਥੱਲੇ।
ਹਾਂ, ਇਹ ਦੋ ਮੇਮਣੇ ਨੇ ਜੀ।
ਠੀਕ ਹੈ। ਤੇ ਹੋਰ ਵੀ ਹੈਗੀ ਆਪਣੇ ਕੋਲੇ?
ਹਾਂ ਜੀ, ਹੈਗੀ ਹੈ ਜੀ ਇੱਕ ਹੋਰ। ਲੈ ਵੀਰੇ ਕੱਢ ਇਹ।
ਲਓ ਜੀ, ਕਾਲੇ ਰੰਗ ਦੀ ਜੈਡ ਬਲੈਕ ਬੱਕਰੀ ਹੈ ਇਹ। ਦੇਖੋ ਬਾਈ ਹੋ ਰੰਗ ਦੀ,
ਇਹਦੇ ਇਹ ਥੱਲੇ ਤਿੰਨ ਲੀਟਰ ਦੁੱਧ ਹੈ ਜੀ।
ਤਿੰਨ ਲੀਟਰ ਦੁੱਧ ਹੈ ਜੀ। ਤੇ ਆਪਾਂ ਲੇਵਾ ਚੈੱਕ ਕਰੋ ਜੀ ਪਹਿਲਾਂ, ਦੇਖੋ ਕਿੰਨੇ ਸੋਹਣੇ ਥਣ ਆ ਮੋਟੇ, ਦੋ ਪੱਠਾਂ ਨੇ।
ਦੂਜੇ ਸੂਏ ਪੱਠ ਹੈ ਜੀ, ਛੇ ਦੰਦ। ਦੋ ਪੱਠਾਂ ਨੇ ਜੀ ਮਗਰ।
ਧਾਰਾਂ ਮਾਰੀ ਇਹਦੀਆਂ?
ਕਿਆ ਬਾਤ ਹੈ। ਠੀਕ ਹੈ। ਇਹਦੇ ਥੱਲੇ ਮੈਂ ਬੱਚੇ ਕਿੰਨੇ ਆ?
ਦੋ ਪੱਠਾਂ ਨੇ ਜੀ।
ਦੋ ਪੱਠਾਂ ਨੇ।
ਹਾਂ ਜੀ।
ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਹੋ ਗਿਆ ਜੀ ਹਫਤਾ, ਹਫਤੇ ਤੋਂ ਉੱਤੇ ਹੋ ਗਿਆ ਜੀ।
ਹਫ਼ਤੇ ਤੋਂ ਉੱਪਰ ਹੋ ਗਿਆ।
ਹਾਂ ਜੀ।
ਤੇ ਦੁੱਧ ਕਿੰਨਾ ਸੀਗਾ? ਚਾਰ ਲੀਟਰ, ਤਿੰਨ ਲੀਟਰ ਹੈਗਾ ਗਾ।
ਹਾਂ ਜੀ, ਤਿੰਨ ਲੀਟਰ ਹੈ ਜੀ। ਹਾਂ ਜੀ।
ਤੇ ਇਹਦਾ ਕੀ ਰੇਟ ਹੈਗਾ?
ਇਹਦਾ ਅਠਾਈ ਹਜ਼ਾਰ ਰੁਪਏ।
ਇਹਦਾ ਅਠਾਈ ਹਜ਼ਾਰ ਰੁਪਈਆ। ਲਓ ਵੀ ਦੋਸਤੋ, ਬਹੁਤ ਸੋਹਣੀ ਬੱਕਰੀ ਹੈਗੀ ਤੇ ਰੇਟ ਵੀ ਬਾਈ ਕਹਿੰਦਾ ਜਾਇਜ਼ ਹੀ ਹੈਗਾ। ਤੇ ਦੋ ਬੱਚੇ ਆ ਨਾ?
ਹਾਂ, ਦੋ ਪੱਠਾਂ ਨੇ ਜੀ ਮਗਰ, ਕਾਲੀਆਂ ਪੱਠਾਂ।
ਦੋ ਪੱਠਾਂ ਨੇ। ਠੀਕ ਹੈ। ਇੱਕ ਉਹ ਤੇਰੇ ਕੋਲ ਪਿੱਛੇ ਡੱਬੀ ਬੱਕਰੀ ਖੜੀ ਆ।
ਉਹਦੇ ਮਗਰ ਪੱਠ ਹੈਗੀ ਜੀ ਇੱਕ ਕਾਲੀ, ਉਹ ਲੈ ਮੇਰੇ ਖੋਲ੍ਹੀ
ਠੀਕ ਹੈ, ਮਾੜਾ ਲਿਆ ਇਹਨੂੰ ਛੱਬਣ ਦਿਨ ਤਾਂ।
ਲੈ ਜਾ।
ਲਓ ਵੀ ਬਾਈ ਹੋਰਾਂ ਕੋਲੇ ਬਹੁਤ ਸੋਹਣੀਆਂ ਬੱਕਰੀਆਂ ਨੇ ਤੇ ਬਾਈ ਨੇ ਕੱਲੀ ਕੱਲੀ ਬੱਕਰੀ ਬਾਰੇ ਵੀ ਜਾਣਕਾਰੀ ਦਿੱਤੀ ਹੈ।
ਲਿਆ ਉਰੇ ਕਾਹਨੂੰ।
ਇਹ ਹੈ ਜੀ ਭੂਰੇ ਤੇ ਚਿੱਟੇ ਰੰਗ ਦੀ ਬੱਕਰੀ। ਇਹ ਕਿੰਨਵੇਂ ਸੂਏ ਆ ਬਾਈ?
ਇਹ ਵੀ ਪਹਿਲੇ ਦੂਜੇ ਸੂਏ ਜੀ, ਦੂਜੇ ਸੂਏ ਹੀ ਹੈਗੇ।
ਇਹ ਵੀ ਪਹਿਲੇ ਦੂਜੇ ਸੂਏ ਆ। ਲਓ ਵੀ ਆਪਾਂ ਥਣ ਚੈੱਕ ਕਰਦੇ ਆ ਪਹਿਲਾਂ ਬਾਈ ਹੋਰਾਂ ਦੇ। ਲੈ ਬਈ ਕਰਾਈ। ਲਓ ਜੀ, ਥਣ ਬਹੁਤ ਵਧੀਆ ਨੇ, ਗੈਪ ਹੈ ਥਣਾਂ ਦੇ ਵਿੱਚ ਸੋਹਣਾ। ਤੇ ਇਹ ਦੂਜੇ ਸੂਏ ਆ ਵੀ?
ਹਾਂ, ਇਹ ਦੂਜੇ ਸੂਏ ਜੀ।
ਤੇ ਦੁੱਧ ਕਿੰਨਾ ਥੱਲੇ?
ਇਹ ਦੋ ਢਾਈ ਹੈ ਜੀ ਇਹਦੇ ਥੱਲੇ।
ਦੋ ਢਾਈ ਲੀਟਰ। ਤੇ ਬੱਚੇ?
ਬੱਚਾ ਇੱਕ ਪੱਠ ਹੈ ਜੀ ਮਗਰ ਇਹਦੇ।
ਇੱਕ ਪੱਠ ਹੈ।
ਹਾਂ ਜੀ, ਕੈਰੀ ਪੱਠ।
ਤੇ ਇਹਦਾ ਰੇਟ ਕੀ ਹੈਗਾ?
ਇਹਦਾ ਪੱਚੀ ਹਜ਼ਾਰ ਰੁਪਏ ਰੇਟ ਹੈ ਜੀ ਇਹਦੇ।
ਇਹਦਾ ਪੱਚੀ ਹਜ਼ਾਰ ਰੁਪਈਆ ਰੇਟ ਹੈ। ਲਓ ਵੀ ਦੋਸਤੋ, ਬਾਈ ਨੇ ਸਾਰੀਆਂ ਬੱਕਰੀਆਂ ਬਾਰੇ ਜਾਣਕਾਰੀ ਦਿੱਤੀ ਹੈ। ਬਹੁਤ ਸੋਹਣੀਆਂ ਬੱਕਰੀਆਂ ਨੇ ਤੇ ਇਹਨਾਂ ਬੱਕਰੀਆਂ ਦੇ ਜਿਹੜੇ ਬੱਚੇ ਆ ਉਹ ਗੱਡੀ ਵਿੱਚ ਨੇ, ਆਪਾਂ ਦੇਖ ਸਕਦੇ ਹਾਂ।
ਆਹ ਉਹਨਾਂ ਦੇ ਬੱਚਿਆਂ ਦੇ ਬੱਕਰੀਆਂ ਦੇ।
ਤੇ ਬਾਈ ਹੋਰ ਵੀ ਆਪਣੇ ਘਰੇ ਮਾਲ ਹੁੰਦਾ?
ਹਾਂ ਜੀ, ਆਪਾਂ ਗਾਂ ਤੋਂ ਲਿਆ ਕੇ ਵੇਚ ਦਿੰਦੇ ਆ ਜੀ। ਵਪਾ ਹਾਂ ਆਪਣਾ, ਹਾਂ ਇਹ ਵਪਾਰ ਹੈ ਜੀ ਆਪਣਾ।
ਅੱਛਾ, ਆਪਣਾ ਵਪਾਰ ਦਾ ਕੰਮ ਹੀ ਹੈਗਾ। ਠੀਕ ਹੈ, ਠੀਕ ਹੈ, ਠੀਕ ਹੈ,
ਆਪਾਂ ਇਹ ਮੰਡੀ ਤੋਂ ਲੈ ਕੇ ਅਗਲੀ ਮੰਡੀ ਤੇ ਵੇਚ ਦਾਂਗੇ।
ਸਹੀ ਹੈ, ਸਹੀ ਹੈ। ਤੇ ਜੇ ਕਿਸੇ ਨੇ ਮਾਲ ਘਰੋਂ ਵੀ ਲੈਣਾ ਹੋਵੇ ਤੇ ਆਪਣਾ ਇੱਕ ਤਾਂ ਐਡਰੈਸ ਕਨਫਰਮ ਕਰ।
ਹਾਂ ਜੀ, ਮਿਲ ਜੂਗਾ ਜੀ। ਆਪਣਾ ਨੰਬਰ ਤਾਂ ਆਪਣੇ ਯਾਦ ਨਹੀਂ ਹੈਗਾ ਜੀ, ਆਪਣਾ ਪਿੰਡ ਹੱਥ ਨਾਲ ਜੀ, ਮਲੇਰਕੋਟਲੇ ਲਾਗੇ ਪੈਂਦਾ ਜੀ ਇਹ।
ਠੀਕ ਹੈ।
ਹਾਂ ਜੀ।
ਕੋਈ ਮੋਬਾਈਲ ਕਿਸੇ ਦਾ ਯਾਦ ਹੋਊ ਨੰਬਰ ਘਰੇ?
ਮੋਬਾਈਲ ਨੰਬਰ ਯਾਦ ਕਰ ਉਰੇ ਨੰਬਰ।
ਚੱਲ ਕੋਈ ਡਿਸਕ੍ਰਿਪਸ਼ਨ 'ਚ ਪਾ ਦਾਂਗੇ।
ਹਾਂ ਜੀ, ਹਾਂ।
ਲਓ ਵੀ ਬਾਈ ਨੇ ਐਡਰੈਸ ਦੱਸਤਾ। ਜੇ ਕਿਸੇ ਨੂੰ ਮਾਲ ਦੀ ਲੋੜ ਹੈ, ਕਿਸੇ ਨੇ ਬੱਕਰਾ ਬੱਕਰੀਆਂ ਲੈਣੀਆਂ ਹੋਣ, ਮੇਮਣੇ ਲੈਣੇ ਹੋਣ, ਤਾਂ ਬਾਈ ਹੋਰਾਂ ਨਾਲ ਘਰੇ ਜਾ ਕੇ ਕੰਟੈਕਟ ਕਰ ਸਕਦਾ ਹੈਗਾ। ਬਹੁਤ ਬਹੁਤ ਧੰਨਵਾਦ ਵੀਰੇ ਜਾਣਕਾਰੀ ਦਿੱਤੀ ਤੁਸੀਂ।
ਕੋਈ ਨਹੀਂ।